Punjab News Television ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਰਾਜ ਚਹਿਲ। ਇੱਕ ਖਾਸ ਪ੍ਰੋਗਰਾਮ ਤੁਹਾਡੇ ਸਾਹਮਣੇ ਕਰਨ ਜਾ ਰਿਹਾ, ਜਿਸ ਦੇ ਵਿੱਚ ਕੁਝ ਅਹਿਮ ਖੁਲਾਸੇ ਤੁਹਾਡੇ ਸਾਹਮਣੇ ਰੱਖਾਂਗੇ। ਉਮੀਦ ਹੈ ਕਿ ਤੁਹਾਨੂੰ ਸਾਡੇ ਇਸ ਪ੍ਰੋਗਰਾਮ ਦੀ ਖਾਸ ਪੇਸ਼ਕਸ਼ ਪਸੰਦ ਆਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ। ਇਸ ਵੇਲੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਵੱਡੇ ਵੱਡੇ ਸਮਾਗਮ ਰਚਾਏ ਜਾ ਰਹੇ ਨੇ। ਭਾਵੇਂ ਕੰਮ ਸਕੂਲ ਦੇ ਵਿੱਚ ਛੋਟਾ ਹੋਵੇ ਚਾਹੇ ਵੱਡਾ, ਭਾਵੇਂ ਇੱਕ ਕਮਰਾ ਪਾਇਆ ਹੋਵੇ, ਚਾਹੇ ਕਿਸੇ ਬਾਥਰੂਮ ਨੂੰ ਨਵੇਂ ਸਿਰਿਓਂ ਬਣਾਇਆ ਹੋਵੇ, ਭਾਵੇਂ ਕਿਸੇ ਕੰਧ ਨੂੰ ਨਵੇਂ ਸਿਰਿਓਂ ਕੱਢ ਕੇ ਬਣਾਇਆ ਗਿਆ ਹੋਵੇ, ਉਸ ਦਾ ਉਦਘਾਟਨ ਕਰਕੇ ਸਿੱਖਿਆ ਕ੍ਰਾਂਤੀ ਵੱਡੀ ਪੱਧਰ 'ਤੇ ਫੈਲਾਈ ਜਾ ਰਹੀ ਹੈ। ਜਿੱਥੇ ਇਹ ਸਿੱਖਿਆ ਕ੍ਰਾਂਤੀ ਲੋਕਾਂ ਦੇ ਵਿੱਚ ਸਰਕਾਰ ਦਾ ਮਜ਼ਾਕ ਉਡਾ ਰਹੀ ਹੈ, ਉੱਥੇ ਹੀ ਇਹ ਸਿੱਖਿਆ ਕ੍ਰਾਂਤੀ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਾ ਰਹੇ ਅਧਿਆਪਕਾਂ 'ਤੇ ਵੀ ਬੋਝ ਬਣੀ ਹੋਈ ਹੈ। ਭਾਵੇਂ ਕਿ ਆਮ ਆਦਮੀ ਪਾਰਟੀ ਨੇ ਚੋਣਾਂ ਦੇ ਮੌਕੇ ਇਹ ਵੱਡਾ ਐਲਾਨ ਕੀਤਾ ਸੀ ਕਿ ਪੰਜਾਬ ਦੀਆਂ ਸਿਹਤ ਅਤੇ ਸਿੱਖਿਆ ਦੀਆਂ ਸਹੂਲਤਾਂ ਨੂੰ ਉਹ ਸਭ ਤੋਂ ਵਧੀਆ ਬਿਹਤਰ ਬਣਾਉਣਗੇ। ਇਸ ਮੁੱਖ ਨਾਅਰੇ ਦੇ ਉੱਤੇ ਹੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਂਦਾ ਸੀ। ਹੁਣ ਜੇਕਰ ਆਪਾਂ ਸਿੱਖਿਆ ਕ੍ਰਾਂਤੀ ਤਹਿਤ ਕਰਵਾਏ ਜਾ ਰਹੇ ਪ੍ਰੋਗਰਾਮਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਇਸ ਸਿੱਖਿਆ ਕ੍ਰਾਂਤੀ ਤਹਿਤ ਕੀਤੇ ਜਾਂਦੇ ਪ੍ਰੋਗਰਾਮਾਂ ਦੇ ਵਿੱਚ ਭਰਪੂਰ ਰੱਜ ਕੇ ਸਿਆਸਤ ਹੋ ਰਹੀ ਹੈ, ਜਦ ਕਿ ਚਾਹੀਦਾ ਇਹ ਹੁੰਦਾ ਕਿ ਸਰਕਾਰੀ ਸਕੂਲ ਇੱਕ ਸਿੱਖਿਆ ਦਾ ਮੰਦਰ ਨੇ, ਵਿੱਦਿਆ ਦਾ ਮੰਦਰ ਨੇ, ਇੱਥੇ ਸਿਆਸਤ ਕੋਹਾਂ ਦੂਰ ਰਹਿਣੀ ਚਾਹੀਦੀ ਹੈ। ਪਰ ਇੱਥੇ ਸਿਆਸਤ ਕੋਹਾਂ ਦੂਰ ਰੱਖਣੀ ਤਾਂ ਦੂਰ ਦੀ ਗੱਲ, ਇੱਥੇ ਤਾਂ ਸਰੇਆਮ ਹੀ ਸਭ ਕੁਝ ਸਿਆਸੀ ਹੋ ਰਿਹਾ ਹੈ, ਜਿਸ ਦਾ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਇਸ ਦਾ ਲਾਭ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੈਣਾ ਚਾਹੁੰਦੀ ਹੈ, ਜਿਸ ਦੇ ਚੱਲਦਿਆਂ ਸਿੱਧੇ ਹੀ ਤੌਰ 'ਤੇ ਸਕੂਲਾਂ ਦੇ ਵਿੱਚ ਸਿਆਸਤ ਨੂੰ ਲਿਆ ਕੇ ਰੱਖ ਦਿੱਤਾ ਹੈ। ਸਿੱਖਿਆ ਕ੍ਰਾਂਤੀ ਦੇ ਤਹਿਤ ਜਿੱਥੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਹੁਣ ਤੱਕ ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਸਿੱਖਿਆ ਕ੍ਰਾਂਤੀ ਨਾਂ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਜੋ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਤਹਿਤ ਪਤਾ ਲੱਗਾ ਹੈ ਕਿ ਇਹ ਸਿੱਖਿਆ ਕ੍ਰਾਂਤੀ ਸਰਕਾਰੀ ਸਕੂਲਾਂ ਵਿੱਚ ਪੜ੍ਹਾ ਰਹੇ ਅਧਿਆਪਕਾਂ 'ਤੇ ਲਗਭਗ ਸੱਤਰ ਕਰੋੜ ਦਾ ਬੋਝ ਬਣੀ ਹੋਈ ਹੈ। ਜੋ ਵੱਖ-ਵੱਖ ਪ੍ਰੋਗਰਾਮ ਹੋ ਰਹੇ ਨੇ, ਉਸ ਦਾ ਜੋ ਮੁੱਖ ਤੌਰ 'ਤੇ ਖਰਚਾ ਆਉਂਦਾ ਹੈ, ਉਹ ਫਿਲਹਾਲ ਸਰਕਾਰੀ ਸਕੂਲਾਂ ਦੇ ਅਧਿਆਪਕਾਂ 'ਤੇ ਹੀ ਬੋਝ ਬਣ ਰਿਹਾ ਹੈ। ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਪੱਤਰ ਜਾਰੀ ਹੁੰਦਾ ਹੈ, ਜਿਸ ਦੇ ਵਿੱਚ ਸਿੱਖਿਆ ਵਿਭਾਗ ਵੱਲੋਂ ਇਹ ਲਿਖਿਆ ਜਾਂਦਾ ਹੈ ਕਿ ਸੱਤ ਅਪ੍ਰੈਲ ਤੋਂ ਲੈ ਕੇ ਇਕੱਤੀ ਮਈ ਤੱਕ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਪ੍ਰੋਗਰਾਮ ਹੋਣਗੇ। ਭਾਵੇਂ ਸਕੂਲ ਦੇ ਵਿੱਚ ਕੋਈ ਛੋਟਾ ਕੰਮ ਕਰਵਾਇਆ ਗਿਆ ਹੋਵੇ, ਭਾਵੇਂ ਕੋਈ ਵੱਡਾ, ਸਭ ਦੇ ਉਦਘਾਟਨ ਹਲਕੇ ਦੇ ਹਲਕਾ ਇੰਚਾਰਜ, ਹਲਕੇ ਨਾਲ ਸੰਬੰਧਿਤ ਮੰਤਰੀ, ਵਿਧਾਇਕ ਅਤੇ ਹੋਰ ਜੋ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਉਹ ਕਰਨਗੇ। ਜਦੋਂ ਇਹ ਪੱਤਰ ਜਾਰੀ ਹੋਇਆ ਸੀ, ਜਿਨ੍ਹਾਂ ਵਿਅਕਤੀਆਂ ਦੇ ਨਾਮ ਸ਼ਾਮਲ ਕੀਤੇ ਸੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹਨਾਂ ਸਿੱਖਿਆ ਕ੍ਰਾਂਤੀ ਤਹਿਤ ਰਚਾਏ ਜਾਣ ਵਾਲੇ ਪ੍ਰੋਗਰਾਮ ਦੇ ਵਿੱਚ ਹਲਕੇ ਦੇ ਹਲਕਾ ਇੰਚਾਰਜ, ਹਲਕੇ ਨਾਲ ਸੰਬੰਧਿਤ ਵਿਧਾਇਕ ਅਤੇ ਮੰਤਰੀ ਸਾਹਿਬਾਨ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਉਦਘਾਟਨ ਕਰਨਗੇ। ਜਿਸ ਦੇ ਵਿੱਚ ਜੋ ਇਹ ਪ੍ਰੋਗਰਾਮ ਹੋਵੇਗਾ, ਇਸ ਦੇ ਉਦਘਾਟਨ ਦੇ ਨਾਲ ਨਾਲ ਜੋ ਇਸ ਵਿੱਚ ਮੁੱਖ ਮਹਿਮਾਨ ਪਹੁੰਚਣਗੇ, ਉਹਨਾਂ ਦੀ ਆਓ ਭਗਤ ਵੀ ਕੀਤੀ ਜਾਵੇਗੀ। ਜਿਸ ਤੋਂ ਬਾਅਦ ਜੋ ਇਹ ਪੱਤਰ ਜਾਰੀ ਹੋਇਆ ਤਾਂ ਉਸ ਵੇਲੇ ਸਕੂਲਾਂ ਦੇ ਮੁਖੀਆਂ ਨੂੰ ਇਹ ਬੇਫਿਕਰੀ ਮਹਿਸੂਸ ਹੋ ਰਹੀ ਸੀ ਕਿ ਜੋ ਪੱਤਰ ਜਾਰੀ ਹੋਇਆ, ਇਸ ਦੇ ਤਹਿਤ ਜੋ ਖਰਚਾ ਹੋਵੇਗਾ ਉਹ ਸਰਕਾਰ ਹੀ ਭੁਗਤਾਨ ਕਰੇਗੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਖਰਚਾ ਉਹਨਾਂ ਦੇ ਪੱਲੇ ਪੈ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਜੋ ਵਿਭਾਗ ਵੱਲੋਂ ਪੱਤਰ ਜਾਰੀ ਹੋਇਆ ਸੀ, ਉਸ ਦੇ ਮੁਤਾਬਕ ਪ੍ਰਾਇਮਰੀ ਅਤੇ ਮਿਡਲ ਸਕੂਲਾਂ ਨੂੰ ਪੰਜ ਹਜ਼ਾਰ ਰੁਪਏ, ਹਾਈ ਸਕੂਲਾਂ ਨੂੰ ਦਸ ਹਜ਼ਾਰ ਰੁਪਏ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਸਕੂਲ ਦਿੱਤੇ ਜਾਣਗੇ। ਜੇ ਇੱਕ ਸਕੂਲ ਅੰਦਰ ਦੋ ਤਿੰਨ ਉਦਘਾਟਨੀ ਪੱਥਰ ਲੱਗੇ ਤਾਂ ਪੰਜ ਹਜ਼ਾਰ ਰੁਪਏ ਅਲੱਗ ਤੋਂ ਦਿੱਤੇ ਜਾਣਗੇ। ਕੁੱਲ ਮਿਲਾ ਕੇ ਜੋ ਇਹ ਵਿਉਂਤਬੰਦੀ ਕੀਤੀ ਗਈ ਸੀ, ਉਸ ਦੇ ਅਨੁਸਾਰ ਸਿੱਖਿਆ ਵਿਭਾਗ ਦਾ ਇਹ ਬਜਟ ਲਗਭਗ ਵੀਹ ਕਰੋੜ ਦੇ ਆਸ-ਪਾਸ ਰੱਖਿਆ ਗਿਆ ਸੀ, ਪਰ ਬਜਟ ਤਾਂ ਜ਼ਰੂਰ ਰੱਖ ਲਿਆ, ਪਰ ਅਜੇ ਤੱਕ ਸਕੂਲਾਂ ਕੋਲ ਧੇਲਾ ਵੀ ਨਹੀਂ ਪਹੁੰਚਿਆ, ਭਾਵੇਂ ਹੁਣ ਤੱਕ ਕਈ ਪ੍ਰੋਗਰਾਮ ਸਰਕਾਰ ਵੱਲੋਂ ਕਰਵਾਏ ਜਾ ਚੁੱਕੇ ਨੇ। ਅਹਿਮ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਜੋ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਉਦਘਾਟਨ ਸ਼ੁਰੂ ਹੋਏ ਤਾਂ ਪ੍ਰਤੀ ਸਕੂਲ ਇਹ ਖਰਚਾ, ਜਿਸ ਦੀ ਵਿਉਂਤਬੰਦੀ ਪੰਜ ਤੋਂ ਵੀਹ ਹਜ਼ਾਰ ਰੁਪਏ ਤੱਕ ਬਣਾਈ ਗਈ ਸੀ, ਇਹ ਖਰਚਾ ਲਗਭਗ ਪੰਜਾਹ ਹਜ਼ਾਰ ਰੁਪਏ ਤੋਂ ਟੱਪ ਗਿਆ। ਜਿਸ ਕਰਕੇ ਜੋ ਜਾਣਕਾਰੀ ਸਾਹਮਣੇ ਆਈ ਆ, ਉਸ ਦੇ ਤਹਿਤ ਅਜੇ ਤੱਕ ਪੰਜ ਹਜ਼ਾਰ ਸਕੂਲਾਂ ਅੰਦਰ ਉਦਘਾਟਨੀ ਸਮਾਗਮ ਹੋ ਚੁੱਕੇ ਨੇ। ਜੇਕਰ ਸਧਾਰਨ ਖਰਚੇ ਦੀ ਗੱਲ ਕਰੀਏ ਤਾਂ ਇੱਕ ਸਕੂਲ ਦਾ ਖਰਚਾ ਚਾਲੀ ਹਜ਼ਾਰ ਰੁਪਏ ਪ੍ਰਤੀ ਸਕੂਲ ਪੈ ਰਿਹਾ ਹੈ। ਜਿਹੜੀ ਇਹ ਸਿੱਖਿਆ ਕ੍ਰਾਂਤੀ ਦੇ ਤਹਿਤ ਪ੍ਰੋਗਰਾਮ ਕੀਤੇ ਜਾਣ ਦੀ ਵਿਉਂਤਬੰਦੀ ਕੀਤੀ ਸੀ, ਉਸ ਵਿੱਚ ਇਹ ਸੋਚਿਆ ਸੀ ਕਿ ਵੀਹ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਸੀ, ਪਰ ਜਿਸ ਤਰ੍ਹਾਂ ਦਾ ਖਰਚਾ ਹੋ ਰਿਹਾ ਉਸ ਦੇ ਵਿੱਚ ਗੱਲ ਸਾਹਮਣੇ ਆਈ ਕਿ ਵੀਹ ਕਰੋੜ ਤਾਂ ਕਦੋਂ ਦੇ ਮੁੱਕ ਚੁੱਕੇ ਹਨ, ਹੁਣ ਤਾਂ ਇਹ ਸਿੱਖਿਆ ਕ੍ਰਾਂਤੀ ਸੌ ਕਰੋੜੀ ਬਣ ਚੁੱਕੀ ਹੈ।
ਬਹੁਤ ਥਾਈਂ ਘੱਟ ਪ੍ਰਬੰਧਾਂ ਕਾਰਨ ਵਿਧਾਇਕਾਂ ਅਤੇ ਮੰਤਰੀਆਂ ਦੀਆਂ ਘੁਰਕੀਆਂ ਦਾ ਵੀ ਅਧਿਆਪਕਾਂ ਨੂੰ ਸਾਹਮਣਾ ਕਰਨਾ ਪਿਆ। ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਸਮਾਣਾ ਦੇ ਵਿੱਚ ਘਟਨਾ ਵਾਪਰੀ ਸੀ ਕਿ ਚੇਤਨ ਸਿੰਘ ਜੌੜਾ ਮਾਜਰਾ, ਜੋ ਉਸ ਹਲਕੇ ਦੇ ਵਿਧਾਇਕ ਨੇ, ਉਹਨਾਂ ਨੇ ਸਕੂਲ ਦੇ ਵਿੱਚ ਸਿੱਧੇ ਤੌਰ 'ਤੇ ਅਧਿਆਪਕਾਂ ਨੂੰ ਝਿੜਕਾਂ ਮਾਰੀਆਂ ਸੀ, ਜਿਸ ਤੋਂ ਬਾਅਦ ਭਾਵੇਂ ਉਹ ਵੱਖਰੀ ਗੱਲ ਹੈ ਕਿ ਉਹਨਾਂ ਨੇ ਅਧਿਆਪਕਾਂ ਦੇ ਰੋਸ ਨੂੰ ਦੇਖਦੇ ਹੋਏ ਜਦੋਂ ਪੰਜਾਬ ਪੱਧਰ 'ਤੇ ਇਸ ਗੱਲ ਦਾ ਵੱਡੀ ਪੱਧਰ 'ਤੇ ਸਰਕਾਰ ਪ੍ਰਤੀ ਰਸੋ ਰੋਸ ਪਾਇਆ ਗਿਆ ਤਾਂ ਉਹਨਾਂ ਨੇ ਮਾਫੀ ਮੰਗ ਲਈ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਪ੍ਰਤੀ ਉਦਘਾਟਨ ਸੱਤ ਹਜ਼ਾਰ ਤੋਂ ਦਸ ਹਜ਼ਾਰ ਦਾ ਨੀਂਹ ਪੱਥਰ ਪੈ ਰਿਹਾ। ਦਸ ਹਜ਼ਾਰ ਦੀਆਂ ਸ਼ੀਲਡਾਂ, ਦਸ ਹਜ਼ਾਰ ਰੁਪਏ ਚਾਹ ਪਾਣੀ, ਦਸ ਹਜ਼ਾਰ ਰੁਪਏ ਟੈਂਟ ਕੁਰਸੀਆਂ, ਸਾਊਂਡ, ਫੁੱਲਾਂ ਸਮੇਤ ਹੋਰ ਫੁਟਕਲ ਖਰਚੇ ਹੋ ਰਹੇ ਨੇ। ਸਿੱਖਿਆ ਵਿਭਾਗ ਦੇ ਅਹਿਮ ਸੂਤਰਾਂ ਅਨੁਸਾਰ ਸਿੱਖਿਆ ਮੰਤਰੀ ਅਤੇ ਸਿਹਤ ਵਿਭਾਗ ਤੱਕ ਸਭ ਜਾਣਕਾਰੀ ਇਹ ਹੈ ਕਿ ਵੱਧ ਖਰਚੇ ਵਾਲੇ ਪ੍ਰੋਗਰਾਮ ਇਹ ਬਣ ਚੁੱਕੇ ਨੇ। ਹੁਣ ਮਾਸਟਰ ਅਤੇ ਸਰਕਾਰੀ ਸਕੂਲਾਂ ਦੇ ਮੁਖੀ ਉਡੀਕ ਕਰ ਰਹੇ ਹਨ ਕਿ ਜਿਹੜੀ ਵੀਹ ਕਰੋੜ ਦੀ ਰਾਸ਼ੀ ਸਰਕਾਰ ਨੇ ਇਹਨਾਂ ਪ੍ਰੋਗਰਾਮਾਂ ਵਾਸਤੇ ਰੱਖੀ ਸੀ, ਉਹ ਕਦੋਂ ਜਾਰੀ ਹੁੰਦੀ ਹੈ, ਕਿਉਂਕਿ ਅਜੇ ਤੱਕ ਉਹ ਵੀਹ ਕਰੋੜ ਦੀ ਰਾਸ਼ੀ ਜਾਰੀ ਨਹੀਂ ਹੋਈ। ਉਲਟਾ ਚਾਲੀ ਹਜ਼ਾਰ ਤੋਂ ਸੱਠ ਹਜ਼ਾਰ ਰੁਪਏ ਪ੍ਰਤੀ ਖਰਚਾ ਜੋ ਪ੍ਰੋਗਰਾਮਾਂ ਦੇ ਵਿੱਚ ਹੋ ਰਿਹਾ, ਉਹ ਸਕੂਲਾਂ ਦੇ ਅਧਿਆਪਕਾਂ ਦੇ ਪੱਲੇ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਸਿੱਖਿਆ ਵਿਭਾਗ ਦੇ ਕੁਝ ਅਧਿਕਾਰੀਆਂ ਅਤੇ ਸਿੱਖਿਆ ਮਾਹਰਾਂ ਨੇ ਦੱਸਿਆ ਹੈ ਕਿ ਇਹ ਕ੍ਰਾਂਤੀ ਸੌ ਕਰੋੜ ਵਿੱਚ ਪੈਣੀ ਹੈ। ਵੀਹ ਪੱਚੀ ਕਰੋੜ ਜੇ ਸਰਕਾਰ ਦੇ ਵੀ ਦੇਵੇ ਤਾਂ ਸੱਤਰ ਤੋਂ ਪਚੱਤਰ ਕਰੋੜ ਰੁਪਏ ਸਕੂਲਾਂ ਦੇ ਮਾਸਟਰਾਂ ਦੀਆਂ ਜੇਬਾਂ ਵਿੱਚੋਂ ਨਿਕਲਣਗੇ। ਜੋ ਇਹ ਵੀਹ ਕਰੋੜ ਰੁਪਏ ਦੀ ਸਿੱਖਿਆ ਕ੍ਰਾਂਤੀ ਮੰਨੀ ਗਈ ਸੀ, ਉਹ ਹੁਣ ਸੌ ਕਰੋੜ ਤੱਕ ਪਹੁੰਚਣ ਦਾ ਅਨੁਮਾਨ ਲੱਗ ਰਿਹਾ। ਹੁਣ ਇਸ ਤੋਂ ਸਾਫ਼-ਸਾਫ਼ ਇਹ ਗੱਲ ਝਲਕਦੀ ਹੈ ਕਿ ਸਰਕਾਰ ਆਪਣੀ ਸਿਆਸੀ ਲਾਭ ਖਾਤਰ ਕਿੰਨਾ ਵੱਡਾ ਖਰਚ ਕਰਨ ਜਾ ਰਹੀ ਆ, ਪਰ ਖਰਚ ਤਾਂ ਵੀ ਹੁੰਦਾ ਜੇਕਰ ਸਰਕਾਰ ਆਪਣੇ ਪੱਲਿਓਂ ਕਰਦੀ। ਰੁਪਈਏ ਸਿਰਫ ਵੀਹ ਕਰੋੜ ਰੱਖੇ ਨੇ, ਪਰ ਖਰਚਾ ਇੱਥੇ ਸੌ ਕਰੋੜ ਤੱਕ ਪਹੁੰਚਣ ਦਾ ਅਨੁਮਾਨ ਲੱਗ ਚੁੱਕਿਆ। ਹੁਣ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸਰਕਾਰ ਨੇ ਸਕੂਲਾਂ ਤੱਕ ਸਿਆਸਤ ਨੂੰ ਪਹੁੰਚਾ ਦਿੱਤਾ ਹੈ। ਸੋ ਅੱਜ ਦੀ ਖਾਸ ਰਿਪੋਰਟ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।